ਵਿਆਹ ਸਮਾਗਮ ਤੋਂ ਪਰਤ ਰਹੇ ਦੋ ਪਰਿਵਾਰਾਂ ਦੇ ਨਾਲ ਬੇਹੱਦ ਭਿਆਨਕ ਹਾਦਸਾ ਹੋਇਆ ਹੈ। ਦੋਵੇਂ ਪਰਿਵਾਰ ਉਜੜ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਜਿਸ ਵੈਨ ਦੇ ਵਿੱਚ ਸਵਾਰ ਹੋ ਕੇ ਇਹ ਪਰਿਵਾਰ ਵਾਪਸ ਪਰਤ ਰਹੇ ਸਨ ਕਿ ਰਸਤੇ ਦੇ ਵਿੱਚ ਇੱਕ ਅਸੰਤੁਲਿਤ ਹੋਇਆ ਸੀਮਿੰਟ ਨਾਲ ਭਰਿਆ ਹੋਇਆ ਟਰਾਲਾ ਵੈਨ ਦੇ ਉੱਪਰ ਪਲਟ ਜਾਂਦਾ ਹੈ ਤੇ ਬੇਹੱਦ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਗੱਡੀ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਵੇਂ ਪਰਖੱਚੇ ਉਡੇ ਹੋਏ ਨੇ ਅਤੇ ਜਿਵੇਂ ਹੀ ਹਾਦਸੇ ਤੋਂ ਬਾਅਦ ਜ਼ੋਰਦਾਰ ਧਮਾਕੇ ਦੀ ਆਵਾਜ਼ ਆਸ-ਪਾਸ ਦੇ ਲੋਕਾਂ ਵੱਲੋਂ ਸੁਣੀ ਜਾਂਦੀ ਹੈ, ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ ਅਤੇ ਜੱਦੋ-ਜਹਿਦ ਤੋਂ ਬਾਅਦ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਹੜੇ ਕਿ ਵੈਨ ਦੇ ਵਿੱਚ ਸਵਾਰ ਹੁੰਦੇ ਨੇ। ਪਰ ਮੌਕੇ ਦੇ ਉੱਪਰ ਦੱਸਿਆ ਜਾ ਰਿਹਾ ਕਿ ਚਾਰ ਬੱਚਿਆਂ ਸਮੇਤ ਨੌਂ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਪੰਜ ਸਾਲ ਦੀ ਬੱਚੀ ਸਮੇਤ ਦੋ ਲੋਕ ਗੰਭੀਰ ਜ਼ਖਮੀ ਹੋਏ ਨੇ। ਮ੍ਰਿਤਕਾਂ ਦੇ ਵਿੱਚ ਅ, ਤਿੰਨ ਔਰਤਾਂ, ਦੋ ਪੁਰਸ਼ ਅਤੇ ਚਾਰ ਬੱਚੇ ਦੱਸੇ ਜਾ ਰਹੇ ਨੇ। ਜਾਣਕਾਰੀ ਇਹ ਵੀ ਮਿਲੀ ਹੈ ਕਿ ਇਹ ਵੱਡਾ ਹਾਦਸਾ madhpardesh ਦੇ ਝਾਬੂਆ ਕਸਬੇ ਦੇ ਪਿੰਡ ਕਲਿਆਣਪੁਰਾ ਦੇ ਨੇੜੇ ਵਾਪਰਿਆ, ਜਿੱਥੇ ਕਿ ਸੀਮਿੰਟ ਨਾਲ ਭਰਿਆ ਹੋਇਆ ਟਰਾਲਾ ਵੈਨ ਦੇ ਉੱਪਰ ਪਲਟਿਆ ਅਤੇ ਫਿਰ ਗੱਡੀ ਪੂਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇਹ ਜਿਹੜੇ ਕਿ ਪਰਿਵਾਰ ਨੇ ਸ਼ਿਵਗੜ੍ਹ ਦੇ ਰਹਿਣ ਵਾਲੇ ਨੇ ਅਤੇ ਵਿਆਹ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਤੋਂ ਬਾਅਦ ਵਾਪਸ ਆਪਣੇ ਘਰ ਪਰਤ ਰਹੇ ਹੁੰਦੇ ਨੇ ਕਿ ਇਹ ਰਸਤੇ ਦੇ ਵਿੱਚ ਬੇਹੱਦ ਭਿਆਨਕ ਹਾਦਸਾ ਹੋ ਜਾਂਦਾ ਹੈ। ਜਿਵੇਂ ਹੀ ਇਸ ਹਾਦਸੇ ਦੀ ਖਬਰ ਹੋਰਨਾਂ ਰਿਸ਼ਤੇਦਾਰਾਂ ਤੱਕ ਪਹੁੰਚਦੀ ਹੈ ਤਾਂ ਪੂਰਾ ਵਾ- ਵਿਆਹ ਵਾਲਾ ਮਾਹੌਲ ਹੈ ਉਹ ਗਮਗੀਨ ਹੋ ਜਾਂਦਾ ਹੈ, ਖੁਸ਼ੀਆਂ ਮਾਤਮ ਦੇ ਵਿੱਚ ਬਦਲ ਜਾਂਦੀਆਂ ਨੇ ਅਤੇ ਜਿਹੜੇ ਹੁਣ ਦੋ ਲੋਕ ਗੰਭੀਰ ਜ਼ਖਮੀ ਨੇ, ਜਿਸ ਦੇ ਵਿੱਚ ਪੰਜ ਸਾਲ ਦਾ ਬੱਚਾ ਵੀ ਸ਼ਾਮਲ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਅ, ਕਰਵਾਇਆ ਗਿਆ। ਉਧਰ ਮ੍ਰਿਤਕਾਂ ਦੀ ਜਿਹੜੀ ਕਿ ਹੈ ਉਹ ਵੀ ਸ਼ਨਾਖਤ ਹੋ ਚੁੱਕੀ ਹੈ ਤੇ ਪੁਲਿਸ ਦੇ ਵੱਲੋਂ ਬਕਾਇਦਾ ਜੋ ਸੂਚੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਖੁਲਾਸਾ ਕੀਤਾ ਗਿਆ ਕਿ ਮ੍ਰਿਤਕਾਂ ਦੇ ਵਿੱਚ ਚਾਲੀ ਸਾਲ ਦਾ ਮੁਕੇਸ਼ ਖਾਪੜ, ਉਸ ਦੀ ਪਤਨੀ ਸ਼ਾਵਲੀ ਪੈਂਤੀ ਸਾਲ ਉਮਰ ਹੈ, ਪੁੱਤਰ ਵਿਨੋਦ, ਬੇਟੀ ਪਾਇਲ ਬਾਰਾਂ ਸਾਲ ਦੀ ਦੱਸੀ ਜਾ ਰਹੀ ਹੈ, ਮਧੀ ਅਠੱਤੀ ਸਾਲ ਦੀ, ਵਿਜੇ ਚੌਦਾਂ ਸਾਲ ਦਾ, ਕਾਂਤਾ ਜਿਹੜੀ ਹੈ ਚੌਦਾਂ ਸਾਲ ਉਮਰ ਦੱਸੀ ਜਾ ਰਹੀ ਹੈ, ਰਾਗਨੀ ਨੌਂ ਸਾਲ ਦੀ ਉਮਰ ਹੈ ਅਤੇ ਅਕਾਲੀ ਪਰਮਾਰ ਪੈਂਤੀ ਸਾਲ ਦਾ ਜਿਹੜਾ ਕਿ ਵਿਅਕਤੀ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕਿਆ ਹੈ, ਜਦਕਿ ਪੰਜ ਸਾਲ ਦਾ ਅ, ਆਸ਼ੂ ਅਤੇ ਉੱਨੀ ਸਾਲ ਦਾ ਅ, ਪਾਇਲ ਪਰਮਾਰ ਜਿਹੜਾ ਕਿ ਹਾਦਸੇ ਦੇ ਵਿੱਚ ਜ਼ਖਮੀ ਹੋਇਆ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਅ, ਕਰਵਾਇਆ ਗਿਆ। ਸੋ madhpardesh ਦੇ ਵਿੱਚ ਇਹ ਬੇਹੱਦ ਭਿਆਨਕ ਹਾਦਸਾ ਹੋਇਆ। ਝਾਬੂਆ ਦੇ ਕਸਬਾ ਭਵਾਨ ਭਾਵਪੁਰ ਦੱਸਿਆ ਜਾ ਰਿਹਾ, ਜਿੱਥੋਂ ਦੇ ਪਿੰਡ ਕਲਿਆਣਪੁਰਾ ਦੇ ਨਜ਼ਦੀਕ ਬੇਹੱਦ ਵੱਡਾ ਜਿਹੜਾ ਕਿ ਸੀਮਿੰਟ ਨਾਲ ਭਰਿਆ ਹੋਇਆ ਟਰਾਲਾ ਹੈਗਾ ਉਹ ਪਲਟ ਜਾਂਦਾ। ਫਿਲਹਾਲ ਪੁਲਿਸ ਨੇ ਅ, ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹਦੇ ਹਾਦਸੇ ਤੋਂ ਬਾਅਦ ਟਰਾਲਾ ਚਾਲਕ ਮੌਕੇ ਤੋਂ ਫਰਾਰ ਹੈ, ਜਿਸ ਦੀ ਭਾਲ ਜਾਰੀ ਹੈ।